ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰੀਏ, ਉਸ ਪ੍ਰਮਾਤਮਾ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਦੇਖੀਏ। ਆਪਾਂ ਪਿਛਲੀ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਇਨਸਾਨੀ ਸਰੀਰ ਆ ਜਿਹੜਾ, ਉਹ ਬਹੁਤ ਜ਼ਿਆਦਾ ਐਡਵਾਂਸ ਮਸ਼ੀਨਰੀ ਆ। ਪਰ ਜੇ ਦੇਖਿਆ ਜਾਵੇ ਇਕੱਲਾ ਇਨਸਾਨੀ ਸਰੀਰ ਨਹੀਂ, ਪਰਮਾਤਮਾ ਨੇ ਜਿਸ ਵੀ ਜੀਵ ਨੂੰ ਪੈਦਾ ਕੀਤਾ, ਚਾਹੇ ਉਹ ਬਨਸਪਤੀ ਆ, ਚਾਹੇ ਉਹ ਪਸ਼ੂ ਆ, ਚਾਹੇ ਉਹ ਪੰਛੀ ਆ, ਚਾਹੇ ਇਨਸਾਨ ਆ, ਕੋਈ ਵੀ ਵਜੂਦ ਆ, ਕੋਈ ਵੀ ਸਰੀਰ ਆ, ਉਹ ਪਰਮਾਤਮਾ ਨੇ ਬੜੀ ਐਡਵਾਂਸ ਟੈਕਨੋਲੋਜੀ ਦੇ ਨਾਲ ਬਣਾਇਆ, ਜਿਹਨੂੰ ਅਸੀਂ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਆ, ਜਿਹਦੇ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਅੱਜ ਆਪਾਂ ਇੱਕ ਗਾਂ ਦੀ ਗੱਲ ਕਰਾਂਗੇ। ਗਾਂ ਦਾ ਸਰੀਰ ਆ ਜਿਹੜਾ, ਉਹਦੇ ਵਿੱਚ ਜਿਹੜਾ ਦੁੱਧ ਬਣਦਾ, ਉਹ ਦੇਖੋ ਤੁਸੀਂ ਪਰਮਾਤਮਾ ਦੀ ਕੈਸੀ ਖੇਡ ਆ। ਜਿਹੜਾ ਦੁੱਧ ਆ ਉਹ ਗਾਂ ਦਾ ਜਿਹੜਾ ਖੂਨ ਤੇ ਜਿਹੜਾ ਖਾਧਾ ਹੋਇਆ ਉਹਦਾ ਪੱਠਾ, ਉਹਦਾ ਚਾਰਾ, ਉਹ ਦੋਨੇ ਚੀਜ਼ਾਂ ਨੂੰ ਮਿਲ ਕੇ ਤੇ ਉਹਨਾਂ ਨੂੰ ਫਿਲਟਰ ਕਰਕੇ ਉਹਦਾ ਫਿਰ ਦੁੱਧ ਬਣਾ ਕੇ ਉਹ ਥਣਾਂ ਦੇ ਵਿੱਚ ਆਉਂਦਾ ਤੇ ਉੱਥੋਂ ਉਹ ਦੁੱਧ ਆਪਾਂ ਬਾਹਰ ਚੋਂਦੇ ਹਾਂ। ਪਰਮਾਤਮਾ ਨੇ ਕੈਸੀ ਖੇਡ ਰਚਾਈ ਆ ਕਿ ਗਾਂ ਦੇ ਅੰਦਰ ਇੱਕ ਐਸਾ ਸਿਸਟਮ ਲਾਇਆ ਹੋਇਆ, ਜਦੋਂ ਗਾਂ ਪੱਠੇ ਖਾਂਦੀ ਆ ਤਾਂ ਉਹ ਜਿਹੜਾ ਪੱਠਿਆਂ ਦਾ ਉਹ ਚਾਰਾ ਜਿਹੜਾ ਉਹਦੇ ਇੱਕ ਸਰੀਰ ਦੇ ਵਿੱਚ ਇੱਕ ਐਸਾ ਮਸ਼ੀਨਰੀ, ਇੱਕ ਐਸੀ ਸਿਸਟਮ ਪਰਮਾਤਮਾ ਨੇ ਫਿੱਟ ਕੀਤਾ, ਇੱਕ ਐਸਾ ਕੰਪਿਊਟਰ ਫਿੱਟ ਕੀਤਾ ਹੋਇਆ, ਉੱਥੇ ਤੱਕ ਪਹੁੰਚਦਾ ਤੇ ਉਹਦੇ ਵਿੱਚ ਆ ਕੇ ਫਿਰ ਜਿਹੜਾ ਉਹਦਾ ਬਲੱਡ ਆ, ਉਹਦਾ ਖੂਨ ਆ, ਉਹ ਵੀ ਮਿਕਸ ਹੁੰਦਾ ਤੇ ਫਿਰ ਇਹਨਾਂ ਦੋਨਾਂ ਚੀਜ਼ਾਂ ਦਾ ਜਿਹੜਾ ਮਿਕਸਰ ਆ, ਜੂਸ ਆ ਜਿਹੜਾ, ਉਹਨੂੰ ਫਿਰ ਉਹ ਮਸ਼ੀਨ ਆ ਜਿਹੜੀ ਉਹ ਫਿਲਟਰ ਕਰਦੀ ਆ। ਤੇ ਕਮਾਲ ਦੀ ਖੇਡ ਇਹ ਦੇਖੋ, ਹਰੇ ਪੱਠੇ ਖਾ ਕੇ ਲਾਲ ਰੰਗ ਦਾ ਜਿਹੜਾ ਖੂਨ ਆ ਉਹ ਉਸ ਮਸ਼ੀਨ ਦੇ ਵਿੱਚ ਫਿਲਟਰ ਹੋ ਕੇ ਚਿੱਟੇ ਰੰਗ ਦੇ ਦੁੱਧ ਦੇ ਵਿੱਚ ਤਬਦੀਲ ਹੋ ਜਾਂਦਾ। ਇਹ ਖੇਡਾਂ ਸਿਰਫ ਪਰਮਾਤਮਾ ਹੀ ਖੇਡ ਸਕਦਾ, ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਇਹੀ ਚੀਜ਼ਾਂ ਨੇ ਜਿਹੜੀਆਂ ਸਾਡੇ ਆਸ-ਪਾਸ ਹਰ ਸਮੇਂ ਕਿਹਾ ਜਾਂਦਾ ਨਾ ਵੀ ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਇਹਨਾਂ ਚੀਜ਼ਾਂ ਤੋਂ ਇਹ ਪ੍ਰੂਫ ਹੁੰਦਾ ਕਿ ਪਰਮਾਤਮਾ ਹਰ ਸ਼ੈ ਦੇ ਵਿੱਚ ਵਾਸ ਕਰਦਾ, ਕਿਉਂਕਿ ਉਹਦੇ ਅੰਦਰ ਚੱਲਣ ਵਾਲਾ ਜਿਹੜਾ ਸਿਸਟਮ ਆ, ਉੱਥੇ ਕੋਈ ਬਿਜਲੀ ਨਹੀਂ, ਪਰਮਾਤਮਾ ਨੇ ਕੋਈ ਵੱਡਾ ਬਿਜਲੀ ਵਾਲਾ ਸਿਸਟਮ ਨਹੀਂ ਲਾਇਆ, ਉਹਦੇ 'ਤੇ ਕੋਈ ਇਹ ਨਹੀਂ ਹੈਗਾ ਵੀ ਅੰਦਰ ਕੋਈ ਬੈਟਰੀਆਂ ਧਰੀਆਂ ਹੋਈਆਂ ਨੇ, ਨਹੀਂ, ਉਹ ਵੀ ਇੱਕ ਮਾਸ, ਇੱਕ ਪਾਣੀ, ਇੱਕ ਖੂਨ, ਹੈ ਨਾ, ਇੱਕ ਪੁਤਲਾ ਵਾ ਬਸ ਮਾਸ ਦਾ। ਅਤੇ ਉਸ ਮਾਸ ਦੇ ਪੁਤਲੇ ਦੇ ਅੰਦਰ ਇੱਕ ਐਸੀ ਐਡਵਾਂਸ ਮਸ਼ੀਨਰੀ ਲੱਗੀ ਹੋਈ ਆ ਜਿਹੜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨੂਰ ਦੇ ਨਾਲ, ਉਹਦੇ ਹੁਕਮ ਦੇ ਨਾਲ ਚੱਲਦੀ ਆ, ਜਿਹਦੇ ਵਿੱਚ ਕੋਈ ਈਂਧਨ ਨਹੀਂ ਪਾਉਣਾ ਪੈਂਦਾ, ਜਿਹਦੇ ਵਿੱਚ ਕੋਈ ਬਿਜਲੀ ਨਹੀਂ ਭੇਜਣੀ ਪੈਂਦੀ, ਉਹ ਕੰਮ ਕਰਦੀ ਆ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ।
ਤੇ ਉਹਦੇ ਹੁਕਮ ਦੇ ਵਿੱਚ ਖਾਧਾ ਹੋਇਆ ਚਾਰਾ ਤੇ ਉਹਦਾ ਖੂਨ ਉਹ ਉਸ ਮਸ਼ੀਨਰੀ ਦੇ ਵਿੱਚ ਜਾਂਦਾ ਤੇ ਉਹ ਮਸ਼ੀਨਰੀ ਉਹਨੂੰ ਹਰੇ ਤੇ ਲਾਲ ਰੰਗ ਨੂੰ ਮਿਕਸ ਕਰਕੇ ਤੇ ਫਿਲਟਰ ਕਰਕੇ ਚਿੱਟੇ ਰੰਗ ਦੇ ਦੁੱਧ ਦੇ ਵਿੱਚ ਸਾਨੂੰ ਸਾਡੇ ਤੱਕ ਪਹੁੰਚਦੀ ਹੁੰਦੀ ਆ ਉਹ। ਤੇ ਉਹ ਇਕੱਲਾ ਦੁੱਧ ਹੀ ਨਹੀਂ, ਉਹਦੇ ਵਿੱਚ ਮੱਖਣ ਵੀ ਆ, ਉਹਦੇ ਵਿੱਚ ਘਿਓ ਵੀ ਆ, ਉਹਦੇ ਵਿੱਚ ਲੱਸੀ ਵੀ ਆ। ਕੈਸੀ ਖੇਡ ਆ ਅਕਾਲ ਪੁਰਖ ਵਾਹਿਗੁਰੂ ਦੀ। ਅਸੀਂ ਕਿੱਦਾਂ ਮੁਨਕਰ ਹੋ ਸਕਦੇ ਹਾਂ ਕਿ ਪਰਮਾਤਮਾ ਹੈ ਨਹੀਂਗਾ? ਇਹ ਛੋਟੀਆਂ-ਛੋਟੀਆਂ ਚੀਜ਼ਾਂ ਦਰਸਾਉਂਦੀਆਂ ਨੇ ਕਿ ਕਣ ਕਣ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਾਸ ਕਰਦਾ। ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।